ਇੰਨਾ ਕੁ ਘੈਂਟ ਗੁੜ ਬਣਦਾ ਨਾ, ਪਰ ਖੇਤ ਖੇਤ ਦਾ ਵੀ ਫਰਕ ਹੁੰਦਾ। ਸਾਡੇ ਇਹ ਖੇਤ ਦਾ ਗੁੜ ਸਭ ਤੋਂ ਵਧੀਆ ਬਣਦਾ, ਜਿੱਥੇ ਆ ਗੰਨਾ ਲੱਗਿਆ ਹੋਇਆ ਘਲਾੜੀ ਵਾਲਾ, ਇਹ ਦੇ ਮਗਰ ਹੀ ਆ ਘਰ ਦੇ, ਇਹਦਾ ਹੀ ਗੁੜ ਇੰਨਾ ਕੁ ਜ਼ਿਆਦਾ ਘੈਂਟ। ਇਹ ਹੋ ਗਿਆ ਅੱਧੀ ਸੈਲਫ ਸਟਾਰਟ। ਲੱਗੇ ਪਏ ਆ ਬੰਦੇ। ਥੋੜਾ ਜਿਹਾ ਗੰਨਾ ਤਾਂ ਆਪਣਾ ਉੱਥੋਂ ਬਚ ਕੇ ਆ ਗਿਆ ਸੀਗਾ ਬਟਾਰੀਓਂ, ਟਰਾਲੀ ਵੱਡੀ ਜੀ ਭਰਿਆ ਹੋਇਆ ਗੰਨੇ ਵਾਲੀ ਚ। ਬਸ ਕੱਲ ਨੂੰ ਭਰ ਦੇਣਗੇ ਬੰਦੇ ਇਹ ਟਰਾਲੀ ਆਪਣੀ। ਅੱਜ ਦਾ ਦਿਨ ਸੂਰਜ ਦੇਵਤਾ ਵੀ ਲੇਟ ਹੀ ਕਰਦਾ ਕਿਰਪਾ, ਨਿਕਲ ਹੀ ਆਉਂਦਾ, ਪਰ ਸਵੇਰੇ ਸਵੇਰੇ ਤਾਂ ਬਾਹਲੀ ਧੁੰਦ ਸੀ ਆ, ਹੁਣ 12-1 ਵਜੇ ਨਿਕਲਿਆ ਨਹੀਂ ਆ। ਪ੍ਰੋਸੈਸ ਪਤਾ ਨਹੀਂ ਕੀ ਕੀ ਕਰ ਦਾਂਗੇ, ਟਾਇਰ ਟੂਰ, ਬੰਪਰ ਬੂੰਪਰ, ਗਰਾਰੀ ਵੀ ਬਦਲ ਸਕਦੇ ਆ। 100 ਪਲੱਸ ਕਰ ਦਈਏ, ਦੱਸਿਓ, 100 ਪਲੱਸ ਵੀ ਕਰ ਦਾਂਗੇ। ਬਾਕੀ ਦੇਖਦੇ ਆ, ਕੱਢਾਂਗੇ ਚੈਬੇ ਦੇ ਸਾਰੇ। ਹਾਂਜੀ ਮਿੱਤਰੋ, ਸਵਾਗਤ ਆ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਸਾਰੇ ਠੀਕ ਹੋਵੋਗੇ। ਅੱਜ ਆ ਗਏ ਸਵੇਰੇ ਸਵੇਰੇ ਲੁਧਿਆਣੇ ਸ਼ਹਿਰ 'ਚ ਦੁੱਧ ਦੀ ਸਪਲਾਈ ਕਰਨ, ਨਾਲ ਆਪਣੇ ਨਿੰਦਰ ਅੰਕਲ ਆ। ਕੈਨੀ ਤਾਂ ਦਿਖਾਓ ਜੀ।
ਆਹ ਲਓ ਜੀ।
ਹਾਂਜੀ, ਗੱਡੀ ਆਪਣੀ ਹੋ ਖੜੀ ਆ ਅੱਗੇ, ਅਗਲੇ ਘਰ 'ਚ ਦੁੱਧ ਪਾਉਂਦੀ ਆ। ਅਸੀਂ ਇੱਧਰ ਪਾ ਕੇ ਤੁਰੇ ਜਾਂਦੇ ਸੀਗੇ।
18 ਵੀ ਆਪਣੀ ਹੁੰਦੀ।
ਆਪਣੀ ਚਿੱਟੀ ਬੱਕੀ ਸੁੰਦਰਾ, ਰਾਣੀ ਸੁੰਦਰਾ। ਵਾ ਹੁਣ ਚੱਲਦੇ ਆ ਅੱਗੇ। ਇੱਧਰ ਆ ਏਰੀਏ 'ਚ ਨਿਬੜ ਗਿਆ ਦੁੱਧ, ਹੁਣ ਆਪਾਂ ਜਾਣਾ ਪੁਲਿਸ ਕਲੋਨੀ, BRS ਨਗਰ। ਚੱਲਦੇ ਆ ਉੱਧਰ ਤੇ ਪਾਉਂਦੇ ਆ ਚੱਲ ਕੇ ਦੁੱਧ। ਮਿੱਤਰੋ, ਆ ਗਏ ਪੁਲਿਸ ਕਲੋਨੀ 'ਚ। ਇੱਥੇ ਚੜ੍ਹਨਾ ਪੈਂਦਾ ਮੰਜ਼ਲਾਂ, ਤੀਜੀ ਤੀਜੀ ਮੰਜ਼ਲ ਤੇ ਦੁੱਧ ਪਾਉਂਦੇ ਆ।
ਹਾਂ,
ਉਹ ਆ ਗਈ ਆਪਣੀ ਗੱਡੀ। ਮੂੰਹ ਆ ਸਿਰ ਤਾਂ ਐ ਲਪੇਟਿਆ ਜਿਵੇਂ ਬਹੁਤ ਠੰਡ ਹੁੰਦੀ ਆ।
ਠੰਡ ਬਹੁਤ ਲੱਗਦੀ ਆ।
ਅੱਛਾ। ਹਾਂਜੀ ਮਿੱਤਰੋ, ਅੱਜ ਕਰਨ ਲੱਗੇ ਆ ਆਪਾਂ 56 ਤੋਂ ਪੱਲੜ ਲਾ ਕੇ ਇਹਦੀ ਸੈਲਫ ਸੁਲਫ ਮਾਰਦੇ ਆ। ਮੈਂ ਚਾਬੀ ਚੱਕ ਲਿਆ ਆ, ਇਹਨੂੰ ਮਾੜਾ ਪਾਸੇ ਕਰ ਦਈਏ। ਊਂ ਤਾਂ ਇੱਥੇ ਦਾਣਾ ਪਿਆ ਕਰਕੇ ਨਾ ਪਰਲੇ ਪਾਸੇ ਥੋੜੇ ਜਿਹੇ ਚੂਹੇ ਚ ਆਏ ਨੇ, ਐਵੇਂ ਤਾਰਾਂ ਤੂਰਾਂ ਨਾ ਵੱਢ ਦੇਣ। ਨਾਲੇ ਸੀਮੈਂਟ ਤਾਂ ਊਂ ਸਾਡੀ ਪਾਈ ਹੋਈ ਆ, ਪੱਕਾ ਇੰਤਜ਼ਾਮ ਕੀਤਾ ਹੋਇਆ ਵਾ। ਫਿਰ ਵੀ ਇੱਕ ਵਾਰੀ ਹੁਣ ਅਸੀਂ ਗੇੜਾ ਜਿਹਾ ਕਢਾਈ ਦਿੰਨੇ ਆ, ਸਟਾਰਟ ਕਰ ਦਿੰਨੇ ਆ ਟਰੈਕਟਰ ਨੂੰ, ਪਤਾ ਲੱਗ ਜੂ ਪੱਲੜ ਲਾਉਣ ਲੱਗੇ ਆ। ਆਹ ਇਹ ਦਿਖਾਉਂਦੇ ਆ ਤੁਹਾਨੂੰ। ਉਹ ਵੀ ਖਾਸੇ ਦਿਨ ਹੋ ਗਏ ਸੀ, 15 20 ਦਿਨ ਹੀ ਹੋ ਗਏ ਇਹਨੂੰ ਆਏ ਖੜੇ ਨੂੰ, 20-25 ਦਿਨ। ਉਹ ਵੀ ਕਰਤਾ ਸਟਾਰਟ ਝੋਟਾ 5500 ਆਪਣਾ ਮਿੱਲ ਨੂੰ ਜਾਊ ਅੱਜ। ਕੱਲ ਭਰ ਕੇ ਖੜਾ ਲਈ ਸੀ ਟਰਾਲੀ ਬਟਾਰੀ। ਲਓ ਵੀ ਮਿੱਤਰੋ, ਲਾ ਲਿਆ ਪੱਲੜ ਝੋਟੇ ਤੋਂ, ਬਹਿ ਗਏ ਸੀਟ ਤੇ, ਹੁਣ ਮਾਰਦੇ ਆ ਸੈਲਫ ਇਹਦੀ। ਇਹ ਹੋ ਗਿਆ ਅੱਧੀ ਸੈਲਫ ਸਟਾਰਟ ਝੋਟਾ ਆਪਣਾ।
ਕੱਢ ਲਿਆਇਆ ਸੀਗਾ ਮੈਂ, ਗੇੜਾ ਗੂੜਾ ਕੱਢਿਆ ਇਹਦੇ ਤੇ, ਹੁਣ ਗਰਮ ਜਿਹਾ ਕਰਤਾ ਇੰਜਣ। ਬਸ 10 ਕੁ ਮਿੰਟ ਸਟਾਰਟ ਖੜਾ ਕੇ ਘਰੇ 15 ਮਿੰਟ ਫਿਰ ਢੱਕ ਕੇ ਹੀ ਖੜਾ ਦਾਂਗੇ ਆਪਾਂ। ਹਲੇ ਹੈ ਨਹੀਂ ਨਾ ਕੰਮ ਇਹਦਾ ਕੋਈ, ਆਲੂ ਉਲੂ ਜਾਂ ਪੱਟਾਂਗੇ, ਉਦੋਂ ਬਾਅਦ ਚ ਬਾਹੀ ਬੂਹੀ ਕਰਾਂਗੇ। ਐਵੇਂ ਫਿਰ ਸੰਦ ਜਦ ਕੰਮ ਨਾ ਹੋਵੇ ਫਿਰ ਐਵੇਂ ਇੱਥੇ ਲਵੇੜੇ ਖੜਾਈ ਰੱਖੀਏ, ਚੰਗੀ ਜੀ ਗੱਲ ਨਹੀਂ ਹੈਗੀ। ਆਪਣਾ ਸਰੀ ਜਾਂਦਾ ਦੋ ਤਿੰਨ ਟਰੈਕਟਰਾਂ ਨਾਲ, ਜਦ ਇਹਦੀ ਲੋੜ ਹੁੰਦੀ ਆ ਆਪਾਂ ਕੱਢ ਵੀ ਲੈਂਦੇ ਆ। ਫਿਲਹਾਲ ਹਲੇ ਕੋਈ ਲੋੜ ਨਹੀਂ, ਧੋ ਕੇ ਅੰਦਰ ਲਾਇਆ ਹੋਇਆ। ਖੜਾਤਾ ਆਪਾਂ ਗੇੜਾ ਗੂੜਾ ਕੱਢ ਕੇ ਤੇ 10 ਮਿੰਟ ਸਟਾਰਟ ਖੜਾਤਾ ਜੀ, 15 ਉਦੋਂ ਬਾਅਦ ਚ ਹੁਣ ਢੱਕ ਦਾਂਗੇ ਦੁਬਾਰਾ, ਢੱਕ ਦਾਂਗੇ ਦੁਬਾਰਾ, ਕਿਉਂਕਿ ਹੁਣ ਕੰਮ ਤਾਂ ਹੈ ਨਹੀਂ ਇਹਦਾ। ਧੋਤਾ ਆਪਣਾ ਹੋਇਆ ਹੀ ਆ, ਚਮਕਦਾ ਪੂਰਾ। ਉਹ ਵੀ ਆ ਗਏ ਸੀ ਆਪਾਂ ਸਵੇਰੇ ਸਵੇਰੇ ਦੁੱਧ ਪਾ ਕੇ ਘਰੇ ਆ ਕੇ ਆਪਾਂ ਕਢਾਤਾ 56 20 ਦਾ ਵੀ ਗੇੜਾ। ਆ ਹੀ ਗਏ ਆਪਣੇ ਗੰਨੇ ਵਾਲੇ ਬੰਦੇ ਬਟਾਰੀਓਂ, ਲਾਤਾ ਵਾਢਾ ਪਿੰਡ ਉਹੀ ਨਾਲ ਹੀ ਆਪਣੇ ਜਿਹੜਾ ਇੱਧਰ ਸੀਗਾ ਬੀਜੜ ਗੰਨਾ, ਮੋਢੇ ਵਾਲੇ 'ਚ ਤਾਂ ਆਪਾਂ ਕਣਕ ਬੀਜਤੀ ਸੀ, ਉਹ ਤਾਂ ਨਿਕਲ ਵੀ ਆਈ ਆ। ਦੇਖੋ ਇੱਕ ਉੱਧਰ ਉਹ ਪਰਲੇ ਪਾਸੇ, ਹੁਣ ਪਿੰਡ ਹੀ ਆ ਗੰਨਾ ਆਪਣਾ। ਹੁਣ ਆਉਣਗੇ ਧੜਾ ਧੜ ਵਲੌਗ ਵਿੱਚ। ਵਲੌਗ ਵੀ ਤਾਂ ਹੀ ਘੱਟ ਗਏ ਸੀਗੇ ਕਿਉਂਕਿ ਹੈ ਨਹੀਂ ਸੀ ਕੋਈ ਕੰਟੈਂਟ। ਬੰਦੇ ਆਪਣੇ ਬਟਾਰੀ ਸੀ ਉੱਥੇ, ਫਿਰ ਜਾਣ ਦੀ ਲੋੜ ਨਹੀਂ ਪੈਂਦੀ ਸੀ। ਹੁਣ ਵਲੌਗਾਂ ਦੀ ਹੁਣ ਆਉਣਗੇ ਵਲੌਗ ਲਗਾਤਾਰ ਪੂਰੇ ਵਧੀਆ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਲੌਗ ਦੇਖੋ ਦੱਬ ਕੇ ਘੈਂਟ ਘੈਂਟ। ਹੁਣ ਰੀਲਾਂ ਵੀ ਆਉਣਗੀਆਂ ਇੰਸਟਾਗ੍ਰਾਮ ਤੇ, ਕੱਢਿਆ ਕਰਾਂਗੇ ਟਰਾਲੀ ਭਰ ਕੇ ਗੰਨੇ ਵਾਲੀ। ਇਹ ਲੱਗੇ ਪਏ ਆ ਬੰਦੇ। ਥੋੜਾ ਜਿਹਾ ਗੰਨਾ ਤਾਂ ਆਪਣਾ ਉੱਥੋਂ ਬਚ ਕੇ ਆ ਗਿਆ ਸੀਗਾ ਬਟਾਰੀਓਂ, ਟਰਾਲੀ ਵੱਡੀ ਜੀ ਭਰਿਆ ਹੋਇਆ ਗੰਨੇ ਵਾਲੀ ਚ। ਬਸ ਕੱਲ੍ਹ ਨੂੰ ਭਰ ਦੇਣਗੇ ਬੰਦੇ ਇਹ ਟਰਾਲੀ ਆਪਣੀ। ਅੱਜ ਦਾ ਦਿਨ ਸੂਰਜ ਦੇਵਤਾ ਵੀ ਲੇਟ ਹੀ ਕਰਦਾ ਕਿਰਪਾ, ਨਿਕਲ ਹੀ ਆਉਂਦਾ, ਪਰ ਸਵੇਰੇ ਸਵੇਰੇ ਤਾਂ ਬਾਹਲੀ ਧੁੰਦ ਸੀ ਆ। ਹੁਣ 12-1 ਵਜੇ ਨਿਕਲਿਆ ਜਾ ਕੇ, 3-4 ਵਜੇ ਫੇਰ ਗਾਇਬ ਹੋ ਜਾਣਾ। ਸਿਆਲਾਂ 'ਚ ਤਾਂ ਆਹੀ ਕੰਮ ਹੁੰਦਾ। ਕੱਲ੍ਹ ਨੂੰ ਭਰ ਦੇਣੀ ਆ ਟਰਾਲੀ ਆਪਾਂ, ਫਿਰ ਲੈ ਜੂ ਬਿੱਟੂ ਅੰਕਲ ਅੱਜ, ਉਹ ਵੀ ਆਪਦੇ ਘਰੇ ਗਿਆ ਹੋਇਆ। ਇਹ ਗੰਨੇ ਦਾ ਬਚਾਅ ਆ ਸੂਰ ਰੋਜ਼ਾਂ ਤੋਂ। ਉੱਥੇ ਬਟਾਰੀ ਤਾਂ ਬਾਹਲਾ ਨੁਕਸਾਨ ਕੀਤਾ ਹੋਇਆ ਸੀ, ਇੱਥੇ ਤਾਂ ਇੰਨਾ ਹੈ ਨਹੀਂ। ਉਹ ਘਰ ਕੋਲ ਵਾਲੇ ਗੰਨੇ 'ਚ ਆਪਣੇ ਹੋਣਗੇ, ਕਿਉਂਕਿ ਉੱਥੇ ਸੂਰ ਅਸੀਂ ਦੇਖੇ ਵੀ ਨੇ 4-5 ਵਾਰੀ, ਉੱਥੇ ਫਿਰਦੇ ਵੀ ਨੇ। ਇੱਥੇ ਤਾਂ ਬਚਾਅ ਹਲੇ, ਉੱਧਰ ਦੇਖਾਂਗੇ ਚਲੋ ਉੱਧਰ ਜਦੋਂ ਉੱਧਰ ਵਾਢਾ ਲਾਵਾਂਗੇ, ਬਚਾਈ ਹੋਵੇ ਬਸ, ਫਾਇਦਾ ਫੇਰ ਹੀ ਆ, ਨਹੀਂ ਨੁਕਸਾਨ ਬਹੁਤ ਕਰ ਦਿੰਦੇ ਆ ਇਹ ਥੱਲੋਂ। ਹਾਂਜੀ ਮਿੱਤਰੋ, ਅੱਜ ਮਿਲਾਉਂਦੇ ਆ ਤੁਹਾਨੂੰ ਆਪਾਂ ਆਪਣੇ ਸਾਰੇ ਟਰੈਕਟਰਾਂ ਨਾਲ। ਅੱਜ ਤਾਂ ਸਾਰੇ ਘਰੇ ਹੀ ਖੜੇ ਆ। 56 20 ਆਪਣਾ ਆਹ ਖੜਾ, ਢੱਕਤਾ ਸੀ ਦੁਬਾਰਾ। 3600 ਆ, ਇੱਥੇ ਤੇਲ ਪੈ ਜਾਂਦੀ ਆ ਨਾ। ਤੇ ਆ ਦੇਖ ਲਓ ਸੂਰਜ ਨਿਕਲਿਆ ਸੀ, ਗਾਇਬ ਵੀ ਹੋ ਗਿਆ, ਢਕਿਆ ਹੋਇਆ ਇਹ ਵੀ 3600। ਤੇ ਆ ਖੜਾ ਆਪਣਾ 5500, ਇਹਨੂੰ ਵੀ ਢਕਿਆ ਹੋਇਆ। ਅਰਜਨ ਉੱਧਰ ਖੜਾ, ਉਹਨੂੰ ਵੀ ਮਿਲਾਉਂਦੇ ਆ। ਅਲਾਈਨਮੈਂਟ ਆਪਾਂ ਇਹਦੀ ਕਰਾਤੀ ਸੀ, ਹੁਣ ਟਾਇਰ ਬਰਾਬਰ ਘਸਦੇ ਆ। ਥੋੜੀ ਇੱਕ ਇਹਦੀ ਆਪਾਂ ਬਾਹਰ ਲਾਈਟ ਕੱਸਣੀ ਆ, ਢਿੱਲੀ ਹੋਈ ਪਈ ਆ ਇਹਦੇ।
ਬਸ ਕੱਲ੍ਹ ਨੂੰ ਟਰਾਲੀ ਭਰ ਦੇਣੀ ਆ, ਝੋਟੇ ਨੇ ਫੇਰ ਚਲੇ ਜਾਣਾ ਮਿੱਲ ਨੂੰ। ਤੇ ਆ ਖੜੀ ਆ ਆਪਣੀ ਜੀਤੋ, ਆ ਖੜਾ ਆਪਣਾ ਅਰਜਨ ਵੈਲੀ, ਇੱਧਰ ਖੜ ਜਾਂਦਾ ਇਹ ਕਿਉਂਕਿ ਉੱਧਰ ਫਿਰ ਜਗ੍ਹਾ ਨਹੀਂ ਹੁੰਦੀ। ਇੱਥੇ ਤਾਂ ਪੱਲੜ ਲੱਗਿਆ ਹੋਇਆ ਵਾ, ਫਿਰ ਤੇਲ ਪੈਂਦੀ ਨਹੀਂ। ਇੱਕ ਇਹਦੇ ਨਾਲ ਆਪਾਂ ਟੋਕਾ ਕਰ ਦਿੰਦੇ ਆ ਫਾਰਮ 'ਚ ਪਸ਼ੂਆਂ ਦਾ, ਪੱਠਿਆਂ ਪੁੱਠਿਆਂ ਦਾ। ਐਤਕੀ ਹੋਲੇ ਮਹੱਲੇ ਤੇ ਕਰਦੇ ਆ ਇਹਨੂੰ ਤਿਆਰ, soon ਹੀ ਆ ਪ੍ਰੋਸੈਸ, ਪਤਾ ਨਹੀਂ ਕੀ ਕੀ ਕਰ ਦਾਂਗੇ। ਟਾਇਰ ਟੂਰ, ਬੰਪਰ ਬੂੰਪਰ, ਗਰਾਰੀ ਵੀ ਬਦਲ ਸਕਦੇ ਆ। 100 ਪਲੱਸ ਕਰ ਦਈਏ, ਦੱਸਿਓ, 100 ਪਲੱਸ ਵੀ ਕਰ ਦਾਂਗੇ। ਬਾਕੀ ਦੇਖਦੇ ਆ, ਕੱਢਾਂਗੇ ਚੈਬੇ ਦੇ ਸਾਰੇ, ਦਿਖਾਵਾਂਗੇ ਤੁਹਾਨੂੰ ਵਲੋਗਾਂ 'ਚ ਨਾਲ ਦੀ ਨਾਲ। ਸਿਸਟਮ ਸੁਸਟਮ ਸਾਰਾ ਕੁਝ ਚੇਂਜ ਕਰਾਂਗੇ, ਬਸ ਦੇਖੀ ਜਾਇਓ ਤੁਸੀਂ ਬਣਦਾ ਕੀ ਆ। ਪਿਛਲੀ ਵਾਰੀ 3600 ਨੂੰ ਲੈ ਕੇ ਸੀ, ਐਤਕੀ ਇਹਦੇ ਵੱਟ ਕੱਢਾਂਗੇ। ਅੱਧਾ ਸਮਾਨ ਤਾਂ ਪਿਆ ਹੀ ਆ, ਬਸ ਹੁਣ ਤਾਂ ਇੰਜਨ ਵਾਲਾ ਸਮਾਨ, ਇੰਜਨ ਵਾਲੇ ਪੜਾਕੇ ਪਾਉਣੇ ਆ। 100 ਪਲੱਸ ਕਰ ਹੀ ਦੇਣਾ। ਇੱਥੋਂ ਕੁ ਖੁੱਲੂ ਫਿਰ ਗੇਅਰ, ਦੇਖਦੇ ਆ, ਕੋਈ ਨਹੀਂ, ਦਿਖਾਵਾਂਗੇ ਤੁਹਾਨੂੰ ਜਿਵੇਂ ਜਿਵੇਂ ਕਰਾਂਗੇ। ਬੰਪਰ ਬੁੰਪਰ, ਟਾਇਰ ਟੂਰ, ਮਗਰਲੇ ਟਾਇਰ ਬਾਹਰ ਕੱਢਾਂਗੇ, ਬਹੁਤ ਕੁਝ ਕਰਨ ਵਾਲਾ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਵਲੋਗਾਂ 'ਚ। ਬਸ ਜੁੜੇ ਰਹੋ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਹ ਖੜੀ ਆ ਉਹ ਮਸ਼ੀਨ ਜਿਹਦੀ ਆਪਾਂ ਸਟੈਪ ਵੈਲਡਿੰਗ ਕਰਾ ਕੇ ਲਿਆਏ ਸੀ। ਮੈਂ ਤੁਹਾਨੂੰ ਦਿਖਾਉਣਾ, ਇਹਦੇ ਨਾਲ ਫਾਂਟ ਲਾਈ ਸੀਗੀ, ਇੱਕ ਸਟੈਪ ਤਾਂ ਖੜੀ ਨਹੀਂ ਹੈਗੀ, ਉਹ ਫੇਰ ਟੁੱਟ ਗਈ। ਆ ਵੀ ਹਲੇ ਉੱਚੇ ਵੱਡੇ ਨੇ ਪੱਠੇ ਨੇ, ਨਹੀਂ ਇਹਦੀ ਸਫਾਈ ਇੰਨੀ ਕੁ ਜ਼ਿਆਦਾ ਆ, ਤੁਹਾਨੂੰ ਮੈਂ ਗਾਹਾਂ ਚੈੱਕ ਕਰਾਉਂਗਾ ਜਦ ਆਪਾਂ ਸਟੈਪ ਪਾ ਲਈ ਲਿਆ ਕੇ, ਕਿਉਂਕਿ ਇੱਕ ਹਲੇ ਖੇਤ ਗਿੱਲਾ ਸੀਗਾ ਥੱਲੋਂ ਤੇ ਇੱਕ ਪੱਠੇ ਤੇ ਥੋੜ੍ਹਾ ਜਿਹਾ ਗਿੱਲਾ ਸੀ, ਇੱਕ ਊਂ ਵੀ ਸਟੈਪ ਨਹੀਂ ਕੰਮ ਕੀਤੀ। ਜਦੋਂ ਐਨ ਵਧੀਆ ਤਰੀਕੇ ਨਾਲ ਸਟੈਪ ਪਾ ਲਈ ਨਵੀਂ ਲਿਆ ਕੇ ਨਾ, ਜਾਂ ਬਣਵਾ ਲਈ ਆਪਾਂ ਨਵੀਂ, ਉਦੋਂ ਚਲਾਵਾਂਗੇ। ਨਾਲੇ ਪੱਠੇ ਥੋੜ੍ਹੇ ਜਿਹੇ ਹੋਰ ਵੱਡੇ ਹੋ ਜਾਣਗੇ, ਫਿਰ ਤੁਹਾਨੂੰ ਸਫਾਈ ਚੈੱਕ ਕਰਾਵਾਂਗੇ ਇਹਦੀ। ਘਲਾੜੀ ਤਾਂ ਹਲੇ ਫਿਲਹਾਲ ਬੰਦ ਹੀ ਕਰੀ ਹੋਈ ਆ ਕਿਉਂਕਿ ਗੰਨਾ ਹੈ ਨਹੀਂ ਸੀ, ਪਰ ਹੁਣ ਤਾਂ ਘੜ ਲਿਆ ਗੰਨਾ। ਦੇਖੋ ਚਲਾਉਂਦੇ ਆ ਇੱਕ ਨਾ ਅੱਧੇ ਦਿਨ 'ਚ, ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ। ਤੇ ਆਹ ਦੇ ਇੰਨਾ ਕੁ ਗੰਨਾ ਆਇਆ ਆਪਣਾ ਬਟਾਰੀਓਂ ਬਚ ਕੇ, ਕੱਲ੍ਹ ਨੂੰ ਇਹਦੇ ਉੱਤੇ ਹੀ ਬੰਦੇ ਭਰ ਦੇਣਗੇ। ਹਾਂਜੀ ਮਿੱਤਰੋ, ਜਿਹੜਾ ਆਪਾਂ ਬਹੁਤ ਬੰਦੇ ਪੁੱਛਦੇ ਸੀਗੇ ਵੀ ਗੁੜ ਕਿਹੜੇ ਗੰਨੇ ਦਾ ਕੱਢਦੇ ਹੋ, ਇਹ ਆਪਣਾ 99 ਬੀ ਹੁੰਦਾ ਵਾ। ਇਹ ਸਪੈਸ਼ਲ ਆਪਣਾ ਘਰ ਕੋਲ ਹੀ ਲਾਇਆ ਹੁੰਦਾ, ਮੈਂ ਤੁਹਾਨੂੰ ਦੱਸਿਆ ਵਾ ਪਿਛਲੇ ਵਲੋਗਾਂ 'ਚ ਵੀ। ਇਹ ਬੀ ਦਾ ਇੰਨਾ ਕੁ ਘੈਂਟ ਗੁੜ ਬਣਦਾ ਨਾ, ਪਰ ਖੇਤ ਖੇਤ ਦਾ ਵੀ ਫਰਕ ਹੁੰਦਾ। ਸਾਡੇ ਇਹ ਖੇਤ ਦਾ ਗੁੜ ਸਭ ਤੋਂ ਵਧੀਆ ਬਣਦਾ, ਜਿੱਥੇ ਆ ਗੰਨਾ ਲੱਗਿਆ ਹੋਇਆ ਘਲਾੜੀ ਵਾਲਾ, ਇਹ ਦੇ ਮਗਰ ਹੀ ਆ ਘਰ ਦੇ। ਇਹਦਾ ਹੀ ਗੁੜ ਇੰਨਾ ਕੁ ਜ਼ਿਆਦਾ ਘੈਂਟ ਬਣਦਾ ਨਾ, ਚਾਹ ਨਹੀਂ ਫਟਦੀ ਜਮਾਂ ਹੀ ਵੀ। ਨਹੀਂ ਆਮ ਗੁੜ ਦੀ ਤੁਸੀਂ ਚਾਹ ਬਣਾ ਕੇ ਦੇਖ ਲਿਓ, ਚਾਹ ਫਟ ਜੂਗੀ, ਸਾਡੇ ਗੁੜ ਦੀ ਚਾਹ ਨਹੀਂ ਫਟਣੀ, ਗਾਰੰਟੀ ਦਿੰਦੇ ਆ ਜੀ। ਇਹ ਸਪੈਸ਼ਲ ਹੀ ਆ ਬਸ, ਪਤਾ ਨਹੀਂ ਹੁਣ ਮਿੱਟੀ ਮਿੱਟੀ ਦਾ ਵੀ ਫਰਕ ਹੁੰਦਾ, ਬੀ ਬੀ ਦਾ ਵੀ ਫਰਕ ਹੁੰਦਾ, ਬਹੁਤ ਘੈਂਟ ਗੁੜ ਨਿਕਲਦਾ ਇਹਦਾ। ਤੇ ਹੁਣ ਤਾਂ ਆਪਣੀ ਬਹਿਣੀ ਵੀ ਐਨ ਪੱਕ ਗਈ ਆਲੇ ਦੁਆਲਿਓਂ ਪੂਰੀ ਸੇਕ ਨਾਲ। ਆਹ ਦੇਖੋ, ਤਾਜੀ ਨਵੀਂ ਬਣਾਈ ਸੀ ਨਾ ਐਨ ਪੂਰੀ। ਐਤਕੀ ਪੱਕਾ ਕੰਮ ਹੋ ਗਿਆ ਐਨ ਪੂਰਾ। ਉਹਦੇ ਇੱਥੋਂ ਪੈਪ ਪੂਪ ਪਾ ਕੇ ਹੁਣ ਝਾਕਣ ਦੀ ਲੋੜ ਨਹੀਂ ਬਹਿਣੀ ਕਹਿੰਦੀ, ਹਰੇਕ ਸਾਲ ਇਹੀ ਤਿਆਰ ਹੋ ਜਾਇਆ ਕਰੂ। ਠੰਡ ਬਹੁਤ ਆ, ਸੂਰਜ ਦੇਵਤਾ ਚਲਿਆ ਵੀ ਗਿਆ, ਦੇਖ ਲਓ ਲੈ, ਹੁਣ ਆਇਆ ਸੀ ਹਲੇ ਫੇਰ ਚਲਿਆ ਗਿਆ।
ਪਤਾ ਨਹੀਂ ਇਹ ਸਿਆਲੋਂ ਸਿਆਲ ਆਈ ਰਹਿਣਾ ਕੰਮ ਇਹਦਾ ਹੁਣ। ਚਲੋ ਕਰੋ ਆਪਣਾ ਘਲਾੜਾ ਚੈੱਕ। ਮੋਟਰ ਹੀ ਲਾਈ ਹੋਈ ਆ ਸਿੱਧੀ, ਸਟਾਰਟਰ ਲਾ ਕੇ ਬਟਨ ਦੱਬਣਾ, ਚੱਲ ਪੈਂਦਾ। ਹਾਂਜੀ, ਆ ਗਏ ਜੀ। ਅੱਜ ਆਪਾਂ ਗਏ ਸੀ ਆ ਆਪਣੀ ਜੀਤੋ ਰਾਣੀ ਚ ਦੁੱਧ ਪਾਉਣ। ਹਾਂਜੀ, ਕਿੱਧਰੋਂ ਆਏ ਹੋ ਜੀ?
ਮੈਂ ਵੀਰੇ ਘੁੰਮਣ ਫਿਰਨ ਗਏ।
ਕਿੱਥੇ ਪੱਠੇ ਚੱਕ ਕੇ ਲਿਆਏ ਹੋ?
ਪੱਠੇ ਚੱਕ ਕੇ ਲਿਆਏ ਖੱਤੇ 'ਚ।
ਦੇਖ ਲਓ, ਆਪਾਂ ਇਹਦੇ ਨਾਲ ਪੱਠੇ ਵੀ ਚੱਕ ਲਿਆਈਦੇ ਆ। ਇਹ ਸਾਡੀਆਂ ਗੱਡੀਆਂ ਇੰਨਾ ਕੁ ਵਧੀਆ ਕੰਮ ਦਿੰਦੀਆਂ ਨੇ, ਇੰਨਾ ਕੁ ਜ਼ਿਆਦਾ ਕੰਮ ਦਿੰਦੀਆਂ ਕਿ ਨਹੀਂ?
ਬਿਲਕੁਲ ਬਿਲਕੁਲ।
ਇਹਨਾਂ ਬਿਨਾਂ ਤਾਂ ਕੋਈ ਗੱਡੀਆਂ ਨਹੀਂ। ਚਲੋ ਜੀ, ਟਰੈਕਟਰ ਕੱਢ ਲਓ ਪੱਠਿਆਂ ਨੂੰ, ਦਾਣਾ ਛੱਡਣ ਜਾਣਾ ਟਰੈਕਟਰ ਕੱਢ ਲਓ, ਸਕੰਜਾ ਪਾ ਲਓ, ਟਰਾਲੀ ਪਾ ਲਓ, ਮਿੰਟੋ ਮਿੰਟੀ ਲੱਦ ਕੇ ਲੈ ਜਾਈਦਾ, ਰਿਓ ਲੈ ਜਾਈਦਾ ਲੱਦ ਕੇ ਖੇਤਾਂ 'ਚ, ਕਣਕ ਬੀਜਣ ਮੌਕੇ ਬੀਜ ਲੈ ਜਾਈਦਾ। ਦੇਖ ਲਓ ਕਿੰਨਾ ਕੰਮ ਦਿੰਦੀ ਆ, ਦੁੱਧ ਪਾ ਆਈਦਾ ਹੈ। ਹਾਂ, ਰਾਣੀ ਆ ਬਾਈ, ਬਹੁਤ ਕੰਮ ਦਿੰਦੀਆਂ ਨੇ ਸਾਨੂੰ ਤਾਂ ਇਹ ਗੱਡੀਆਂ। ਆਪਣੇ ਕੋਲ ਦੋ ਨੇ ਇਹ, ਇੱਕ ਚਿੱਟੇ ਰੰਗ ਦੀ ਆ, ਇੱਕ ਲਾਲ ਰੰਗ ਦੀ ਆ।
ਇੱਕ ਲਾਲ ਰੰਗ ਦੀ ਆ, ਨਾਭੀ ਨਾਭੀ ਰੰਗ ਦੀ।
ਇਹ ਨਵੀਂ ਆ, ਉਹ ਪੁਰਾਣੀ ਆ, ਪਰ ਦੇਖਣ ਨੂੰ ਨਹੀਂ ਲੱਗਦੀ ਹੋਣੀ, ਉਹ ਇਗਨੋਰ ਕਰਿਓ। ਐਂ ਤਾਂ ਇਹਦੇ ਡੈਂਟਿੰਗ ਪੇਂਟਿੰਗ ਬਹੁਤ ਹੋਣ ਵਾਲੀ ਆ। ਚੈੱਕ,
ਵਾਧ ਘਾਟ ਹੋ ਜਾਂਦੀ ਆ ਵੀਰੇ, ਹੋ ਜਾਂਦਾ ਮਾੜਾ ਮੋਟਾ।
ਇਹ ਇਹੋ ਜਿਹੇ ਬੰਦੇ ਹੀ ਕਰਦੇ ਆ ਬਾਅਦ ਘਾਟ।
ਹਾਂ, ਹੋ ਜਾਂਦੇ ਆ, ਹੋ ਜਾਂਦੇ ਆ।
ਮਸਾਂ ਹੀ ਸਟਾਰਟ ਹੁੰਦੀ ਆ। ਜਦ ਸੰਦ ਤੋਂ ਕੰਮ ਲੈਨੇ ਆ ਫਿਰ ਆਈ ਹੁੰਦਾ ਕੰਮ। ਇੰਨਾ ਕੁ ਆਪਦੇ ਆਪਦੇ ਮੁੱਲ ਨਾਲੋਂ ਵੱਧ ਕੰਮ ਦੇ ਗਈਆਂ ਬਾਈ। ਹਲੇ ਬਹੁਤ ਵਧੀਆ ਚੀਜ਼ ਆ। ਬਸ ਅੱਜ ਵਿਹਲੇ ਸੀਗੇ, ਮੈਂ ਕਿਹਾ ਚਲੋ ਤੁਹਾਨੂੰ ਘਲਾੜੀ ਮਸ਼ੀਨ ਆਪਣੇ ਟਰੈਕਟਰਾਂ ਨਾਲ ਮਿਲਾ ਦਿੰਨੇ ਆ। ਕੱਲ ਤੋਂ ਬਾ ਫੇਰ ਹੁਣ ਮੱਕੀ ਬੀਜਾਂਗੇ, ਹੁਣ ਬਟਾਰੀ ਦੇਖਦੇ ਆ, ਉਧਰ ਖੇਤ ਤਿਆਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ ਬਲੌਗਾਂ 'ਚ। ਅੱਗੇ ਬੰਦੇ ਆਪਣੇ ਚਵਾਈ ਨੂੰ ਬਸ ਚੋਈ ਜਾਂਦੇ ਆ, ਬੈਠੇ ਆ ਤਿੰਨ ਜਣੇ ਇੱਧਰ ਉੱਧਰ ਵੀ ਲੱਗੇ ਹੋਏ ਆ ਬੰਦੇ। ਬਸ ਮਿੰਟੋ ਮਿੰਟ ਹੀ ਇਹਨਾਂ ਨੇ ਚੋ ਦੇਣੀਆਂ ਨੇ। ਫਿਰ ਆਪਾਂ ਤੁਹਾਨੂੰ ਪਤਾ ਹੀ ਆ ਸ਼ਾਮ ਦਾ ਦੁੱਧ ਪਾਉਂਦੇ ਆ ਸਿੱਧੂ ਡੈਰੀ ਤੇ, ਉੱਥੇ ਲੁਧਿਆਣੇ, ਉੱਥੇ ਪਾਉਣ ਚਲੇ ਜਾਣਾ ਵਾ। ਬਸ ਲੱਗੇ ਪਏ ਆ ਬੰਦੇ, ਚਵਾਈ ਦਾ ਟਾਈਮ ਹੋਇਆ ਹੋਇਆ ਵਾ। ਨਾ ਨਾ, ਠੰਡਾ ਰਹਿ ਮਨਜੀਤ, ਠੰਡਾ ਰਹਿ, ਕੋਈ ਨਹੀਂ, ਪਿਆਰ ਨਾਲ। ਪਸ਼ੂਆਂ ਨੂੰ ਕੁੱਟਿਆ ਨਾ ਕਰੋ।
क्यों है, बदमाशी करता है?
ਬਦਮਾਸ਼ੀ ਕਰਦੀ ਆ ਨੇ।
ਫਿਰ ਤਾਂ ਕੁੱਟੀ ਖਾਊ, ਹੋਰ ਕੀ ਖਾਊ?
ਦੇਖੋ ਚੋਂਦਾ ਕਿੰਨੀ ਸਪੀਡ ਨਾਲ ਬੰਦਾ ਸਾਡਾ ਧਾਰ। ਇੱਧਰ ਆ ਲੱਗਿਆ ਪਿਆ ਮਨਜੀਤ ਡਾਊਨ, ਇੱਕ ਬੰਦਾ ਉੱਧਰ ਗਿਆ, ਉਹਦੀ ਬਾਲਟੀ ਆ ਪਈ ਆ। ਬਸ ਲੱਗੇ ਪਿਆ ਉੱਧਰ ਨਿੰਦਰ ਅੰਕਲ ਹੋਣੀ ਕਰੀ ਜਾਂਦੇ ਆ ਸੈੱਟ।
ਏ ਹਟ ਜਾ ਕਰ, ਕੋਈ ਨਾ।
ਸਵੇਰ ਦਾ ਆਪਾਂ ਪਾਉਂਦੇ ਆ ਲੁਧਿਆਣੇ ਘਰਾਂ 'ਚ ਸਪਲਾਈ ਕਰਦੇ ਆ, ਉਹ ਵੀ ਤੁਹਾਨੂੰ ਮੈਂ ਦੱਸੂਗਾ ਵੀ ਕਿੱਥੇ ਕਿੱਥੇ ਆਪਾਂ ਪਾਉਂਦੇ ਆ ਦੁੱਧ। ਤੇ ਸ਼ਾਮ ਦਾ ਤਾਂ ਤੁਹਾਨੂੰ ਪਤਾ ਹੀ ਆ ਇੱਕ ਥਾਵੇਂ ਪੈ ਜਾਂਦਾ। ਸਵੇਰ ਦਾ ਵੀ ਪਾਉਂਦੇ ਆ ਸਿੱਧੂ ਡੈਰੀ ਤੇ ਆਪਾਂ, ਜਿਹੜਾ ਬਚਤ ਹੋ ਜਾਂਦੀ ਆ ਘਰਾਂ ਤੋਂ, ਫਿਰ ਬਚ ਜਾਂਦਾ, ਉਹ ਸਾਰਾ ਆਪਾਂ ਡੈਰੀ ਤੇ ਹੀ ਪਾ ਦਈਦਾ।
ਆਪਣਾ ਹਲੇ ਇੱਧਰ dairyfarm 'ਚ ਥੋੜ੍ਹਾ ਇੰਟਰਸਟ ਘੱਟ ਆ, ਖੇਤੀ 'ਚ ਆਪਾਂ ਵੱਧ ਪਤਾ ਆਪਾਂ ਨੂੰ ਜਾਣਕਾਰੀ ਆ, ਇੱਧਰ ਹਲੇ ਹੈ ਨਹੀਂ ਕੋਈ ਨਹੀਂ। ਹੁਣ ਦੋਨੇ ਪਾਸੇ ਹੀ ਆਪਾਂ ਹੋ ਜਾਣਾ, ਜਾਣਕਾਰੀ ਲੈਣੀ ਤਾਂ ਹਰੇਕ ਚੀਜ਼ ਦੀ ਵਧੀਆ ਗੱਲ ਆ, ਫੇਰ ਹੀ ਅੱਗੇ ਕੰਮ ਤੋਰਾਂਗੇ। ਬਸ ਹੋ ਜਾਣਾ ਆਪਾਂ ਹੁਣ ਡੰਗਰਾਂ ਕੰਨੀ ਵੀ, ਖੇਤੀਬਾੜੀ ਕੰਨੀ ਤਾਂ ਹੋਈ ਹੋਏ ਆ। ਆਹ ਖੜ੍ਹੇ ਆ ਬੱਚੇ, ਆਪਾਂ ਇਹਨਾਂ ਦੇ ਬੋਰੀਆਂ ਬੰਨੀਆਂ ਹੋਈਆਂ ਨੇ ਠੰਡ ਕਰਕੇ। ਵੱਡੇ ਤਾਂ ਚਲੋ ਇੰਨੀ ਠੰਡ ਮੰਨਦੇ ਨਹੀਂ ਜਵਾਕਾਂ ਦੇ। ਉਧਰ ਬੰਦਾ ਗੋਹਾ ਵੀ ਮੋੜੀ ਜਾਂਦਾ, ਲੱਗੇ ਹੋਏ ਆ ਚਵਾਈ ਨੂੰ, ਮਿੰਟੋ ਮਿੰਟ ਹੀ ਚੋ ਦੇਣੀਆਂ ਨੇ ਇਹਨਾਂ ਨੇ। ਬਸ ਚੋ ਕੇ ਫਿਰ ਗੋਹਾ ਗੂਹਾ ਚੱਕ ਦੇਣਗੇ, ਪੱਠੇ ਪੁੱਠੇ ਪਾ ਕੇ, ਦਾਣਾ ਪਾ ਕੇ ਫਿਰ ਵਿਹਲੇ ਹੋ। ਬਸ ਇਹ ਤੋਂ ਬਾਅਦ 'ਚ 1.5-2 ਘੰਟਿਆਂ ਦਾ ਕੰਮ ਆ ਸਾਰਾ ਹੀ ਇਹਨਾਂ ਦਾ। ਥੋੜ੍ਹੇ ਜਿਹੇ ਪੱਠੇ ਕੁਤਰ ਲੈਂਦੇ ਆ, ਵਿੱਚ ਹੀ ਆਗ ਗੰਨੇ ਦੇ ਚੱਕ ਲਿਆਉਂਦੇ ਹੁੰਦੇ ਆ, ਉਹ ਕੁਤਰ ਲੈਂਦੇ ਹੁੰਦੇ ਆ ਰਲਾ ਕੇ। ਆਪਾਂ ਦੇਖਦੇ ਹਾਂ ਹੁਣ ਮੱਝਾਂ ਹੋਰ ਪਾਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ ਸਾਰੀਆਂ ਵੀ ਕਿੱਥੋਂ ਲਿਆਉਂਦੇ ਆ ਤੇ ਕਿਹੜੀ ਨਸਲ ਆ। ਹਲੇ ਆਪਾਂ ਨੂੰ ਇੰਨਾ ਪਤਾ ਨਹੀਂ, ਜਾਣਕਾਰੀ ਹੈ ਨਹੀਂ, ਤੁਹਾਨੂੰ ਸਾਰਾ ਦੱਸਾਂਗੇ। ਆਪਾਂ ਹੋਰ ਐਡ ਅਪ ਕਰਾਂਗੇ ਹੁਣ ਡੰਗਰ। ਅੱਜ ਦੇਖਣ ਗਏ ਹੋਇਆ ਸਾ ਡੈਡੀ ਹੁਣੀ, ਉਹਦੇ ਉੱਧਰ ਲੱਗੇ ਪਏ ਆ ਨਿੰਦਰ ਅੰਕਲ ਹੁਣੀ। ਇੱਧਰ ਬੰਦਾ ਗੋਹਾ ਮੋੜੀ ਜਾਂਦਾ, ਬੰਦੇ ਲੱਗੇ ਹੋਏ ਆ ਆਪਣੇ ਚਵਾਈ ਨੂੰ। ਆਪਾਂ ਆ ਗਏ ਬਾਹਰ, ਬਾਹਰ ਦਾ ਮਾਹੌਲ ਦਿਖਾਉਂਦੇ ਆ ਤੁਹਾਨੂੰ। ਆਹ ਗੰਨੇ ਦੀ ਮੈਂ ਗੱਲ ਕਰਦਾ ਜੀ, ਚ ਬਹੁਤ ਜ਼ਿਆਦਾ ਸੂਰ ਆ। ਇਹ ਤਾਂ ਅੰਦਰੋਂ ਦੇਖੋ, ਇਹ ਤਾਂ ਬਹੁਤ ਖਰਾਬ ਕੀਤਾ ਹੋਇਆ ਵਾ ਬੰਦਿਆਂ ਨੇ। ਸਪਰੇਅ ਕੀਤੀ ਸੀ ਉਦੋਂ ਦੱਸਦੇ ਸੀਗੇ ਬਈ ਇਹ ਅੰਦਰ ਬਹੁਤ ਨੁਕਸਾਨ ਕੀਤਾ ਹੋਇਆ। ਚਲੋ ਹੁਣ ਕਰ ਵੀ ਕੀ ਸਕਦੇ ਆ ਨਾ ਜਾਨਵਰਾਂ ਦਾ। ਜਦ ਆਹ ਆਪਣੇ ਆਲੂ ਐਂਡ ਤੇ ਉਹਨਾਂ ਦੇ ਨਾਲ ਹੀ ਬੀਜੇ ਸੀ, ਜਿਹੜੀਆਂ ਥੋੜ੍ਹੀਆਂ ਮੋਟੀਆਂ ਬੋਰੀਆਂ ਬਚ ਗਈਆਂ ਸੀ, ਹੋਰੇ ਲਾਤਾ ਸੀ ਆਪਾਂ। ਇਹ ਆਹ ਗੰਨਾ ਜਿਹੜਾ ਆਪਾਂ ਕਲਾੜੀ ਨੂੰ ਪੀੜਦੇ ਆ, ਇਹ ਇੰਨੇ ਕੁ ਥਾਂ 'ਚ ਹੀ ਲਾਇਆ ਹੁੰਦਾ ਆਪਣੇ ਦੇ, ਇੰਨੇ ਕੁ 'ਚ ਬੰਦਾ ਲੱਗਿਆ ਹੋਇਆ ਇੱਕ ਛਲਾਈ ਕਰਨ, ਬਾਕੀ ਚਵਾਈ ਨੂੰ ਲੱਗ ਗਏ। ਇੱਧਰ ਆ ਪੱਠੇ ਬੀਜੇ ਹੋਏ ਨੇ, ਉਹ ਕਣਕ ਆ ਅੱਗੇ, ਉਹ ਵੀ ਮੋਟਰ ਆਪਣੀ ਹੋਈ ਆ। ਇਹ ਤੁਹਾਨੂੰ ਮੈਂ ਦੱਸਿਆ ਹੀ ਉਦਣ ਆਪਾਂ ਉੱਥੇ ਆਲੂ ਬੀਜੇ ਜਿੱਥੇ ਬੰਦੇ ਆਪਣੇ ਰਿਓ ਪਾਉਂਦੇ। ਇਹ ਆਪਣੀ ਐਂ ਘੁੰਮ ਜਾਂਦੀ ਆ ਜ਼ਮੀਨ ਉਹ ਸਫੈਦੇ ਕੋਲੋਂ ਸਾਰੀਆਂ ਨਹਿਰ ਦੇ ਨਾਲ ਨਾਲ, ਫਿਰ ਉੱਪਰ ਉਧਰ ਸੜਕ ਲੱਗ ਜਾਂਦੀ ਆ, ਬਾਕੀ ਪਿੰਡ ਨੇ ਮੋਟਰਾਂ। ਜਿਹੜੀ ਆਪਾਂ ਜ਼ਮੀਨ ਆਪਾਂ ਠੇਕੇ ਤੇ ਵੀ ਕਰਦੇ ਆ, ਇੱਥੇ ਵੀ ਵਿੱਚ ਠੇਕੇ ਤੇ ਨੇ ਜ਼ਮੀਨਾਂ। ਤੇ ਆਹ ਆਪਣੀ ਆਲੇ ਦੁਆਲੇ ਸਾਰੇ ਘਰ ਦੇ, ਇਹ ਆਪਣੀ ਘਰ ਦੀ ਜ਼ਮੀਨ ਆ ਜਾਂਦੀ ਆ, ਐਂ ਪਰਲੇ ਪਾਸੇ ਘੁੰਮ ਜਾਂਦੀ ਆ ਸਾਰੀ। ਇਹ ਬੈਕ ਸਾਈਡ ਆ ਜਾਂਦੀ ਆ ਆਪਣੇ ਫਾਰਮ ਦੀ।
ਚਲੋ ਠੀਕ ਆ, ਆਪਾਂ ਅੱਜ ਦਾ ਵਲੌਗ ਉਰੇ ਹੀ ਸਮਾਪਤ ਕਰਦੇ ਆਂ। ਕੁਝ ਖਾਸ ਤਾਂ ਕੀਤਾ ਨਹੀਂ, ਚਲੋ ਆਪਾਂ ਤੁਹਾਨੂੰ ਸਾਰਿਆਂ ਨੂੰ ਆਪਣੇ ਫਾਰਮ ਟੂਰ ਕਰਾਤਾ, ਨਾਲੇ ਹੋਰ ਚੀਜ਼ਾਂ ਆਪਣੇ ਟਰੈਕਟਰ ਸੰਦ ਸਾਰੇ ਦਿਖਾਤੇ। ਤੇ ਚਲੋ ਕੱਲ ਨੂੰ ਭਰਦੇ ਆਂ ਟਰਾਲੀ ਤੇ ਪਾਉਨੇ ਆ ਧੱਕ। ਅਗਲੇ ਵਲੌਗਾਂ 'ਚ ਹੁਣ ਧੱਕ ਹੀ ਪੈਣੀ ਆ ਮਿੱਤਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜਰੂਰ ਆਪਣੇ ਵਲੌਗਾਂ ਨੂੰ ਸਪੋਰਟ ਕਰੋ ਤੇ ਮਿਲਦੇ ਆ ਸਾਰਿਆਂ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ ਵਲੌਗ ਦੇਖਣ ਲਈ।